ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਪਰਮੇਸ਼ਰ ਦਾ ਨਾਮ ਜਿਹੜਾ ਹੈ ਨਾ, ਇਹ ਸਾਨੂੰ ਪਹਿਲਾਂ ਗੁਰਮੰਤਰ ਦੇ ਰੂਪ ਵਿੱਚ ਮਿਲਦਾ ਸਾਧ ਸੰਗਤ ਜੀ। ਪੰਜ ਪਿਆਰਿਆਂ ਤੋਂ ਅਸੀਂ ਗੁਰਮੰਤਰ ਲੈ ਲੈਣਾ। ਸਾਡਾ ਗੁਰਮੰਤਰ ਹੈ ਵਾਹਿਗੁਰੂ, ਗੁਰਮੰਤਰ ਹੈ ਜਪ ਹਉਮੈ ਖੋਈ। ਉਹ ਗੁਰਮੰਤਰ ਲੈ ਕੇ ਉਹਦਾ ਜਿਹੜਾ ਜੇ ਸਟੈਪ ਬਾਏ ਸਟੈਪ ਗੱਲ ਕਰੀਏ ਤੇ ਪਹਿਲਾਂ ਉਹ ਗੁਰਮੰਤਰ ਦਾ ਜਿਹੜਾ ਰਸਨਾ ਦੇ ਨਾਲ ਜਾਪ ਹੁੰਦਾ ਸਾਧ ਸੰਗਤ ਜੀ, ਉਹਦੇ ਵਾਸਤੇ ਬਾਹਰਲੀ ਰਹਿਤ ਅੰਦਰਲੀ ਰਹਿਤ ਜਿਹੜੀ ਹੈ ਸਾਧ ਸੰਗਤ ਜੀ ਉਹ ਰੱਖਣੀ ਜ਼ਰੂਰੀ ਹੈ। ਜੋ ਰਹਿਤਾਂ ਗੁਰਬਾਣੀ ਅੰਦਰ ਦੱਸਿਆ ਨਾ, ਕੀ ਕਰਨਾ ਕੀ ਨਹੀਂ ਕਰਨਾ, ਉਹ ਸਭ ਕੁਝ ਬਾਣੀ ਦੇ ਅੰਦਰ ਦੱਸਿਆ ਸਾਧ ਸੰਗਤ ਜੀ। ਜਿੱਧਰੋਂ ਬਾਣੀ ਵਰਜਿਤ ਕਰਦੀ ਹੈ ਉਧਰੋਂ ਵਰਜਿਤ ਹੋ ਜਾਈਏ, ਜਿੱਧਰ ਨੂੰ ਬਾਣੀ ਤੋਰਦੀ ਹੈ ਉਧਰ ਨੂੰ ਤੁਰ ਜਾਈਏ ਸਾਧ ਸੰਗਤ ਜੀ, ਫਿਰ ਉਹ ਜਿਹੜਾ ਗੁਰਮੰਤਰ ਹੈ ਫਲੀਭੂਤ ਹੋਵੇਗਾ ਪਿਆਰੇ। ਗੁਰਮੰਤਰ ਉਹ ਲੱਜ ਹੈ ਗੁਰੂ ਪਿਆਰਿਓ, ਉਹ ਡੋਲ ਹੈ ਜਿਹੜਾ ਅੰਦਰੋਂ ਸਾਡੇ ਪਰਮੇਸ਼ਰ ਦੇ ਨਾਮ ਨੂੰ ਚੱਕਣਾ ਜੀ ਨੇ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਸਰਾਮ। ਉਹਦਾ ਪਹਿਲਾਂ ਫਿਰ ਜਾਪ ਹੁੰਦਾ ਰਸਨਾ ਦੇ ਨਾਲ ਵਾਹਿਗੁਰੂ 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 ਵਾਹਿਗੁਰੂ। ਮਹਾਂਪੁਰਸ਼ ਕਹਿੰਦੇ ਤੇਜ਼ ਜਪਿਆ ਕਰੋ, ਵੱਧ ਤੋਂ ਵੱਧ ਗੁਰਮੰਤਰ ਵੱਧ ਤੋਂ ਵੱਧ ਜਪਣਾ ਸਾਧ ਸੰਗਤ ਜੀ। ਬਾਰੰਬਾਰ ਬਾਰ ਪ੍ਰਭ ਜਪੀਐ ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਇਕ ਦੂ ਜੀਭੋ ਲੱਖ ਹੋਏ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਪਹਿਲਾਂ ਪਹਿਲਾਂ ਤੇਜ਼ ਵਾਹਿਗੁਰੂ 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 ਤੇ ਰਸਨਾ ਦੇ ਨਾਲ ਜਪਿਆ ਜਾਂਦਾ ਸਾਧ ਸੰਗਤ। ਹੌਲੀ ਹੌਲੀ ਇਹ ਸਹਿਜ ਅਵਸਥਾ ਵਿੱਚ ਆਵੇਗਾ, ਅੰਦਰ ਨੂੰ ਟਰੈਵਲ ਕਰੇਗਾ ਸਾਧ ਸੰਗਤ ਜੀ। ਫਿਰ ਬੁੱਲ ਹਿਲਦੇ ਐ, ਅੰਦਰੋਂ ਰਸਨਾ ਦੀ ਘੰਡੀ ਹਿਲਦੀ ਹੈ, ਬਾਹਰ ਆਵਾਜ਼ ਨਹੀਂ ਆਉਂਦੀ। ਅੱਗੇ ਫਿਰ ਕੰਠ 'ਚ ਚਲਿਆ ਜਾਂਦਾ, ਕੰਠ ਹਿਲਦਾ, ਰਸਨਾ ਦੀ ਵੀ ਨਹੀਂ ਹਿਲਦੀ। ਫਿਰ ਅੱਗੇ ਉਦੋਂ ਨਾਭੀ 'ਚ ਚਲਿਆ ਜਾਂਦਾ, ਫਿਰ ਸਵਾਸਾਂ ਦੀ ਕਿਰਿਆ ਨਾਲ ਜਪਿਆ ਜਾਂਦਾ, ਅੰਦਰ ਸਵਾਸ ਜਾਂਦਾ ਵਾਹੇ, ਬਾਹਰ ਨੂੰ ਆਉਂਦਾ ਗੁਰੂ। ਇਹ ਪਹਿਲਾਂ ਜਪਣ ਦੀ ਅਵਸਥਾ, ਜਦੋਂ ਸਵਾਸਾਂ ਦੇ ਵਿੱਚ ਇਹ ਸ਼ਬਦ ਇੱਕਮਿਕ ਹੋ ਜਾਂਦਾ ਨਾ, ਅੰਦਰ ਨੂੰ ਸਵਾਸ ਅੰਦਰ ਨੂੰ ਜਾਂਦਾ ਫਿਰ ਵੀ ਲੱਦਿਆ ਜਾਂਦਾ ਤੇ ਬਾਹਰ ਨੂੰ ਆਉਂਦਾ ਫਿਰ ਵੀ ਲੱਦਿਆ ਜਾਂਦਾ। ਅੰਦਰ ਨੂੰ ਸਵਾਸ ਜਾਂਦਾ ਵਾਹੇ, ਬਾਹਰ ਨੂੰ ਆਉਂਦਾ ਗੁਰੂ। ਪਹਿਲਾਂ ਇਹ ਵੀ ਬੋਲ ਕੇ ਹੁੰਦਾ ਅੰਮ੍ਰਿਤ ਵੇਲੇ ਅਭਿਆਸ ਕਰਨਾ ਕਿ ਜਿੰਨੀ ਕੁ ਆਵਾਜ਼ ਆਪ ਨੂੰ ਸੁਣਦੀ ਹੈ ਓਨੀ ਕੁ ਆਵਾਜ਼ ਕੱਢ ਕੇ ਤੇ ਵਾਹਿਗੁਰੂ ਦਾ ਜਿਹੜਾ ਅਭਿਆਸ ਕਰਨਾ। ਫਿਰ ਬੋਲਣ ਦੀ ਲੋੜ ਨਹੀਂ। ਜਦੋਂ ਅੰਦਰ ਸਵਾਸ ਜਾਂਦਾ ਮਹਿਸੂਸ ਕਰੋ ਵਾਹੇ, ਬਾਹਰ ਨੂੰ ਆਉਂਦਾ ਗੁਰੂ, ਵਾਹੇ, ਬਾਹਰ ਨੂੰ ਆਉਂਦਾ ਗੁਰੂ। ਫਿਰ ਇਹ ਸਵਾਸਾਂ ਦੇ ਵਿੱਚ ਨਾਮ ਜਦੋਂ ਇੱਕ ਮਿੱਕ ਸ਼ਬਦ ਹੋ ਜਾਂਦਾ ਨਾ, ਇੱਕ ਪਾਸੇ ਸੰਸਾਰ ਦੇ ਕਾਰ ਵਿਹਾਰ ਚੱਲੀ ਜਾਂਦੇ, ਉਹ ਫਿਰ ਵੀ ਅੰਦਰ ਚੱਲੀ ਜਾਂਦਾ। ਕਿਤੇ ਗੱਲਬਾਤ ਕਰਨ ਦੀ ਲੋੜ ਦੁਨੀਆ ਦੇ ਨਾਲ, ਉਹ ਗੁਰਮੁਖ ਗੱਲਬਾਤ ਵੀ ਕਰਦਾ ਤੇ ਸ਼ਬਦ ਅੰਦਰ ਫਿਰ ਵੀ ਚੱਲੀ ਜਾਂਦਾ ਸਾਧ ਸੰਗਤ ਜੀ। ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦਕਾ।
ਤੇ ਉਹ ਜਦੋਂ ਸਵਾਸਾਂ ਦੇ ਵਿੱਚ ਨਾਮ ਇੱਕ ਮਿੱਕ ਹੋ ਜਾਂਦਾ ਤੇ ਹਰ ਧੁਨ ਦੇ ਵਿੱਚੋਂ ਨਾਮ ਸੁਣਾਈ ਦਿੰਦਾ ਹੈ ਪਿਆਰਿਓ। ਹਰ ਹਟ ਵੀ ਤੂੰ ਤੂੰ ਕਰੇ ਬੋਲੇ ਭਲੀ ਬਾਣ। ਉਹ ਫਿਰ ਧਿਆਉਣ ਦੀ ਅਵਸਥਾ ਹੁੰਦੀ ਹੈ। ਹਰ ਕਾ ਨਾਮ ਧਿਆਏ ਸੁਣ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਸਵਾਸ ਲੈਣਾ ਨਾ, ਇਹੀ ਅਭਿਆਸ ਕਰਨਾ ਕਿ ਅਸੀਂ ਆਪਣੇ ਸਵਾਸ ਤੋਂ ਬੇਖਬਰ ਨਹੀਂ ਹੋਣਾ। ਸਾਧ ਸੰਗਤ ਜੀ, ਸਾਨੂੰ ਸਵਾਸ ਆਈ ਜਾਂਦੇ ਪਤਾ ਹੀ ਨਹੀਂ, ਆਈ ਜਾਂਦਾ ਜਾਈ ਜਾਂਦਾ ਆਈ ਜਾਂਦਾ। ਹਰ ਸਵਾਸ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜਾ ਸਵਾਸ ਆ ਰਿਹਾ ਤੇ ਜਾ ਰਿਹਾ। ਜਦੋਂ ਸਾਡਾ ਸਵਾਸਾਂ ਤੇ ਧਿਆਨ ਹੋਵੇਗਾ, ਜਿਹੜੀ ਧੁਨ ਦਾ ਅਭਿਆਸ ਵਿੱਚ ਕੀਤਾ ਨਾ, ਉਹ ਸਵਾਸਾਂ ਦੇ ਵਿੱਚ ਉਹ ਸੁਣਨ ਲੱਗ ਪਊਗੀ ਸਾਧ ਸੰਗਤ ਜੀ। ਇਸ ਪ੍ਰਕਾਰ ਇਹਦਾ ਜਿਹੜਾ ਅਭਿਆਸ ਉਹ ਕਰਨਾ ਹੈ। ਹਰ ਕਾ ਨਾਮ ਧਿਆਏ ਸੁਣ, ਸੁਣ ਦੇ ਵਿੱਚ ਬਾਣੀ ਵੀ ਆਉਂਦੀ ਹੈ, ਸੁਣ ਦੇ ਵਿੱਚ ਗੁਰੂ ਦੀ ਮਹਿਮਾ ਵੀ ਆਉਂਦੀ ਹੈ, ਸੁਣ ਦੇ ਵਿੱਚ ਸਤਿਪੁਰਖਾਂ ਦੀ ਮਹਿਮਾ ਵੀ ਆਉਂਦੀ ਹੈ, ਸੁਣ ਦੇ ਵਿੱਚ ਉਹ ਗੁਣ ਵੀ ਆਉਂਦੇ ਨੇ ਜਿਨ੍ਹਾਂ ਗੁਣਾਂ ਕਰਕੇ ਪਰਮੇਸ਼ਰ ਨੂੰ ਪਾਇਆ ਜਾਂਦਾ। ਸੁਣ ਦੇ ਵਿੱਚ ਬਹੁਤ ਕੁਝ ਆਉਂਦਾ ਪਿਆਰੇ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਫਿਰ ਇਹ ਨਾਮ ਦਾ ਦਾਨ ਕਰਨਾ ਸਾਧ ਸੰਗਤ ਜੀ, ਨਾਮ ਦਾ ਦਾਨ। ਉਹਦੇ ਵਾਸਤੇ ਮਹਾਰਾਜ ਕਹਿੰਦੇ ਪਹਿਲਾਂ ਆਪਣਾ ਖਜ਼ਾਨਾ ਭਰ, ਜੇ ਤੇਰੇ ਆਪਣੇ ਕੋਲ ਕੁਛ ਨਹੀਂ ਤੇ ਦਾਨ ਕਾਹਦਾ ਕਰੇਗਾ। ਆਪ ਜਪੋ ਅਵਰੈ ਨਾਮ ਜਪਾਵੋ, ਸੁਨਤ ਕਹਿਤ ਰਹਿਤ ਗਤ ਪਾਵੋ। ਫਿਰ ਉਹਦਾ ਦਾਨ ਕਰਨਾ ਸਹਿਜੇ ਸਹਿਜੇ ਸਾਧ ਸੰਗਤ ਜੀ। ਨਾਮ ਦਾ ਦਾਨ, ਗੁਰੂ ਦੇ ਪਿਆਰ ਦੀਆਂ ਗੱਲਾਂ ਕਿਸੇ ਨੂੰ ਸੁਣਾ ਦਈਏ, ਉਹ ਵੀ ਨਾਮ ਦਾ ਦਾਨ ਹੈ। ਬਾਣੀ ਕਿਸੇ ਨੂੰ ਸੁਣਾ ਦਈਏ, ਉਹ ਵੀ ਨਾਮ ਦਾ ਦਾਨ ਹੈ। ਬਾਣੀ ਦਾ ਅਰਥ ਕਰਕੇ ਕਿਸੇ ਨੂੰ ਸੁਣਾ ਦਈਏ, ਉਹ ਵੀ ਨਾਮ ਦਾ ਦਾਨ ਹੈ। ਵਾਹਿਗੁਰੂ ਵਾਹਿਗੁਰੂ ਕਰਾ ਦਈਏ, ਉਹ ਵੀ ਨਾਮ ਦਾ ਦਾਨ ਹੈ। ਕੋਈ ਚੰਗਾ ਗੁਣ ਜਿਹੜਾ ਹੈ ਉਹ ਕਿਸੇ ਨੂੰ ਦੱਸ ਦਈਏ, ਉਹ ਵੀ ਨਾਮ ਦਾ ਦਾਨ ਹੈ। ਸਾਰੇ ਹੀ ਨਾਮ ਦੇ ਦਾਨ ਨੇ ਸਾਧ ਸੰਗਤ ਜੀ। ਤੇ ਇੰਨਾ ਕੁ ਜ਼ਰੂਰ ਧਿਆਨ ਰੱਖਣਾ ਕਿ ਸਾਹਮਣੇ ਵਾਲੇ ਵੱਲ ਦੇਖ ਲੈਣਾ ਕਿ ਇਹ ਅਧਿਕਾਰੀ ਹੈ ਜਾਂ ਨਹੀਂ। ਹੁਣ ਇੱਕ ਉਹ ਬੰਦਾ ਜਿਹੜਾ ਪਹਿਲੀ ਕਲਾਸ ਦਾ ਵਿਦਿਆਰਥੀ ਹੈ, ਉਹਦੇ ਮੂਹਰੇ 16ਵੀਂ ਦੀਆਂ ਕਿਤਾਬਾਂ ਖੋਲ੍ਹ ਕੇ ਬਹਿ ਜਾਓ, ਉਹਨੇ ਤਰਕ ਕਰਨੀ, ਉਹਨੂੰ ਕੀ ਪਤਾ ਵਿਚਾਰੇ ਨੂੰ ਕਿ ਉਹ ਸਿਲੇਬਸ ਕੀ ਹੁੰਦਾ, ਉਹ ਤੇ ਜੇ ਪਹਿਲੀ ਦਾ ਵਿਦਿਆਰਥੀ ਹੈ। ਤੇ ਜੇ ਅਸੀਂ ਇੱਧਰਲੇ ਪਾਸੇ ਕੋਈ ਪਹਿਲੀ ਦਾ ਵਿਦਿਆਰਥੀ ਤੇ ਇੱਥੇ ਸਾਧ ਸੰਗਤ ਜੀ PhD ਦੇ ਕੋਈ ਬਚਨ ਕਰਨ ਲੱਗ ਪੈਂਦਾ ਤੇ ਉਹ ਵਿਚਾਰਾ ਕੀ ਕਰਕੇ ਉਹਨੂੰ ਸਮਝ ਆਉਣਗੇ? ਹੋ ਸਕਦਾ ਉਹ ਤਰਕ ਕਰੇ ਜਾਂ ਹੋਰ ਕੋਈ ਬੁਰਾ ਭਲਾ ਬੋਲੇ ਵੀ ਐਂ ਕਿਵੇਂ ਹੁੰਦਾ। ਜਿੱਥੇ ਨਾਮ ਦਾ ਦਾਨ ਕਰਨਾ, ਉੱਥੇ ਆ ਧਿਆਨ ਜ਼ਰੂਰ ਰੱਖਣਾ ਹੈ। ਮਹਾਰਾਜ ਦਾ ਬਚਨ ਆਉਂਦਾ ਹੈ, ਜਿੱਥੇ ਮਿਲੇ ਨਾ ਸਦਾਗਰ ਪੂਰਾ, ਗਠੜੀ ਨਾ ਖੋਲੀ ਨਾਮ ਦੀ ਪਿਆਰੇ ਪਿਆਰੇ, ਗਠੜੀ ਨਾ ਖੋਲੀ ਨਾਮ ਦੀ, ਜਿੱਥੇ ਮਿਲੇ ਨਾ
ਸਦਾਗਰ ਪੂਰਾ, ਗਠੜੀ ਨਾ ਖੋਲੀ ਨਾਮ ਦੀ ਪਿਆਰੇ ਪਿਆਰੇ, ਗਠੜੀ।
ਨਾ ਖੋਲੀ ਨਾਮ ਦੀ ਜਿੱਥੇ ਮਿਲੇ ਨਾ,
ਜਿੱਥੇ ਮਿਲੇ ਨਾ ਸਦਾਗਰ ਪੂਰਾ, ਮਿਲੇ ਨਾ ਸਦਾਗਰ ਪੂਰਾ, ਜਿੱਥੇ ਮਿਲੇ ਨਾ ਸਦਾਗਰ ਪੂਰਾ, ਮਿਲੇ ਨਾ ਸਦਾਗਰ ਪੂਰਾ,
ਮਿਲੇ ਨਾ ਸਦਾਗਰ ਪੂਰਾ, ਮਿਲੇ ਨਾ ਸਦਾਗਰ ਪੂਰਾ, ਮਿਲੇ ਨਾ ਸਦਾਗਰ ਪੂਰਾ, ਮਿਲੇ ਨਾ ਸਦਾਗਰ ਪੂਰਾ।
ਵਾਹ ਵਾਹ, ਜਿੱਥੇ ਮਿਲੇ ਨਾ ਸਦਾਗਰ ਪੂਰਾ, ਗਠੜੀ ਨਾ ਖੋਲੀ ਨਾਮ ਦੀ ਪਿਆਰੇ, ਪਿਆਰੇ, ਗਠੜੀ ਨਾ ਖੋਲੀ ਨਾਮ ਦੀ ਜਿੱਥੇ ਮਿਲੇ ਨਾ
ਸਦਾਗਰ ਪੂਰਾ, ਗਠੜੀ ਨਾ ਖੋਲੀ ਨਾਮ ਦੀ ਪਿਆਰੇ, ਪਿਆਰੇ, ਗਠੜੀ ਨਾ ਖੋਲੀ ਨਾਮ ਦੀ ਜਿੱਥੇ ਮਿਲੇ ਨਾ।
ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ
ਨਾ ਖੋਲ,
ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪਟਨ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਮਹਾਪੁਰਸ਼ਾਂ ਨੇ ਇੱਕ ਜਗ੍ਹਾ 5, 6 ਜਾਂ 7, ਮੈਨੂੰ ਪੂਰਾ ਚੇਤਾ ਨਹੀਂ, ਦੀਵਾਨ ਲਾਏ ਸਾਧ। ਲਾਸਟ ਸਮੇਂ ਉਹਨਾਂ ਨੇ ਫਿਰ ਨਾਮ ਦੀ ਗੱਲ ਕੀਤੀ ਤੇ ਜਦੋਂ ਸਾਰੇ ਦੀਵਾਨ ਲੱਗ ਹਟੇ, ਸਮਾਪਤੀ ਹੋ ਗਈ, ਭੋਗ ਪੈ ਗਿਆ। ਇੱਕ ਪ੍ਰੇਮੀ ਮਹਾਂਪੁਰਸ਼ਾਂ ਨੂੰ ਕਹਿੰਦਾ ਜੀ 5 ਮਿੰਟ ਸਮਾਂ ਮਿਲ ਜਾਊਗਾ, ਤੁਹਾਡੇ ਨਾਲ ਗੱਲ ਕਰਦਾ? ਕਹਿੰਦੇ ਮਿਲ ਜਾਵੇ। ਕਹਿੰਦੇ ਜੀ ਇਹ 7 ਦਿਨਾਂ ਪਿੱਛੋਂ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਤੁਸੀਂ ਪਹਿਲੇ ਦਿਨ ਕਿਉਂ ਨਹੀਂ ਕਰ ਦਿੱਤੀ? ਕਹਿੰਦੇ 6 ਤੇ ਵਾਧੂ ਗਏ। ਮਹਾਂਪੁਰਸ਼ ਕਹਿੰਦੇ ਅਸੀਂ 6 ਦਿਨ ਗਾਹਕ ਬਣਾਉਂਦੇ ਸੀ, ਕਹਿੰਦੇ 6 ਦਿਨ ਗਾਹਕ ਬਣਾਉਂਦੇ ਰਹੇ, ਨਾਮ ਦੀ ਮਹਿਮਾ ਦੱਸਦੇ ਰਹੇ, ਕਿਸੇ ਦੇ ਮਨ ਵਿੱਚ, ਕਿਸੇ ਦੇ ਮਨ ਦੀ ਮੈਲ ਦੂਰ ਹੋਈ ਸਤਸੰਗ ਸੁਣ ਕੇ, ਗੁਰੂ ਦੀ ਬਾਣੀ ਸੁਣ ਕੇ, ਗੁਰੂ ਦੇ ਦਰਸ਼ਨ ਕਰਕੇ। ਕਹਿੰਦੇ ਹੌਲੀ ਹੌਲੀ ਅਸੀਂ ਗਾਹਕ ਬਣਾਉਂਦੇ ਰਹੇ ਤੇ ਕਹਿੰਦੇ ਅੱਜ ਸਾਨੂੰ ਕੁਝ ਗਾਹਕ ਲੱਗੇ, ਅੱਜ ਅਸੀਂ ਗਠੜੀ ਖੋਲੀ ਹੈ। ਕਹਿੰਦੇ ਇੱਥੇ ਕਹਿੰਦੇ ਤੇ ਮੇਰੇ ਸਤਿਗੁਰੂ ਦਾ ਹੁਕਮ ਹੈ, ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪਟਨ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਜਿਹਦੇ ਨਾਲ ਗੱਲ ਕਰਨੀ ਹੈ ਪਿਆਰ ਦੇ ਨਾਲ, ਛੋਟੀ ਗੱਲ ਤੋਂ ਹੀ ਸ਼ੁਰੂ ਕਰਨੀ ਹੈ ਸਾਧ ਸੰਗਤ ਜੀ, ਗੁਰੂ ਪਰਮੇਸ਼ਰ ਦੇ ਪਿਆਰ ਦੀਆਂ ਗੱਲਾਂ। ਫਿਰ ਦੇਖੋ ਸਹਿਜ ਸਹਿਜੇ ਅੱਗੋਂ ਕੀ ਰਿਸਪੌਂਸ ਆਉਂਦਾ ਹੈ। ਕਈ ਵਾਰ ਸਾਲਾਂ ਦੇ ਸਾਲ ਲੱਗ ਜਾਂਦੇ ਆ ਕਿਸੇ ਦਾ ਮਨ ਪ੍ਰੇਰਨ ਵਾਸਤੇ, ਪਰ ਯਾਦ ਰੱਖਿਓ ਕੌਣ ਪ੍ਰੇਰ ਸਕਦਾ ਹੈ? ਜਿਹਦੇ ਅੰਦਰ ਆਪਣੇ ਰੰਗ ਲੱਗਾ ਹੈ। ਅਵਰ ਉਪਦੇਸ਼ੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੇ, ਫੋਕੇ ਫੈਰ ਹੁੰਦੇ ਪਿਆਰੇ। ਜਿਸ ਕੇ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਤਰੇ ਸੰਸਾਰ। ਉਹਦੀ ਸਿੱਖਿਆ ਅਸਰ ਕਰਦੀ ਹੈ ਜਿਹਦੇ ਅੰਦਰ ਕੋਈ ਰੌ ਰਮਕਦੀ ਹੈ, ਜਿਹਦੇ ਅੰਦਰ ਕੁਛ ਨਹੀਂ ਸਾਧ ਸੰਗਤ ਜੀ, ਉਹ ਫੋਕੇ ਫੈਰ ਜਿੰਨੇ ਮਰਜ਼ੀ ਚਲਾ।